ਪਿਛਲੀ ਤੇਰਾਂ ਫਰਵਰੀ ਤੋਂ ਲਗਾਤਾਰ ਕਿਸਾਨਾਂ ਦੇ ਜਿਹੜੇ ਇਹ ਪ੍ਰੋਟੈਸਟ ਹੈ, ਕਿਸਾਨਾਂ ਦਾ ਪ੍ਰਦਰਸ਼ਨ ਹੈ, ਉਹ ਸ਼ੰਭੂ ਬਾਰਡਰ ਤੋਂ ਲੈ ਕੇ ਖਨੌਰੀ ਬਾਰਡਰ ਵੀ ਚੱਲ ਰਿਹਾ। ਲਗਾਤਾਰ ਪਿਛਲੀ ਤੇਰਾਂ ਫਰਵਰੀ ਤੋਂ ਜਿਹੜੇ ਕਿਸਾਨ ਨੇ ਉਹ ਪੰਜਾਬ ਅਤੇ ਹਰਿਆਣੇ ਦੇ ਬਾਰਡਰਾਂ ਤੇ ਡਟੇ ਹੋਏ ਨੇ। ਉਦੋਂ ਤੋਂ ਹੀ ਜਿਹੜੀ ਹਰਿਆਣਾ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜਿਹੜੇ ਰੋਡ ਨੇ, ਹਾਈਵੇ ਨੇ, ਉਹਨਾਂ ਨੂੰ ਜਾਮ ਕੀਤਾ ਹੋਇਆ ਸੀ। ਪਰ ਹੁਣ ਲੱਗਦਾ ਹੈ ਕਿ ਜਿਹੜਾ ਉਹ ਹਾਈਵੇ ਖੁੱਲਣ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜੀ ਸ਼ੰਭੂ ਮੋਰਚੇ ਤੇ ਹਲਚਲ ਹੈ ਉਹ ਵੱਧ ਚੁੱਕੀ ਹੈ, ਕਿਉਂਕਿ ਛੇ ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਚੱਲਣ ਦਾ ਜਾਣ ਦਾ ਜਿਹੜਾ ਨਾਰਾ ਹੈ ਉਹ ਦਿੱਤਾ ਗਿਆ ਹੈ, ਐਲਾਨ ਕੀਤਾ ਗਿਆ ਹੈ ਦਿੱਲੀ ਜਾਣ ਦਾ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਹਰਕਤ ਦੇ ਵਿੱਚ ਨਜ਼ਰ ਆਇਆ। ਪੰਜਾਬ ਅਤੇ ਹਰਿਆਣੇ ਦੇ ਪ੍ਰਸ਼ਾਸਨ ਦੀ ਆਪਸ ਦੇ ਵਿੱਚ ਮੀਟਿੰਗ ਹੋਈ ਆ, ਜਿਸ ਤੋਂ ਬਾਅਦ ਜਿਹੜੀ shambhu border ਤੇ ਜਿਹੜੀ ਕਹਿ ਦਈਏ ਕਿ ਹਲਚਲ ਆ ਉਹ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਆ। ਲੱਗਦਾ ਕਿ ਜਿਹੜਾ ਚਾਰ ਫੁੱਟ ਰਾਹ ਖੋਲ੍ਹਣ ਦੀ ਜਿਹੜੀ ਗੱਲ ਚੱਲ ਰਹੀ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਦਿੱਲੀ ਜਾਣ ਦਾ ਐਲਾਨ ਕਰ ਦਿੱਤਾ ਗਿਆ, ਪਰ ਪ੍ਰਸ਼ਾਸਨ ਅਤੇ ਜਿਹੜੀ ਸੈਂਟਰ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਉਸ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜੇਕਰ ਕਿਸਾਨ ਪੈਦਲ ਮਾਰਚ ਕਰਨਾ ਚਾਹੁੰਦੇ ਆ ਤਾਂ ਉਹ ਕਰ ਸਕਦਾ, ਜੇਕਰ ਪੈਦਲ ਦਿੱਲੀ ਜਾਣਾ ਚਾਹੁੰਦੇ ਆ ਤਾਂ ਜਾ ਸਕਦੇ ਆ, ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾ ਸਕਦੇ, ਕਾਰਾਂ ਨਹੀਂ ਲੈ ਕੇ ਜਾ ਸਕਦੇ। ਇਸ ਕਰਕੇ ਜਿਹੜਾ ਹੁਣ ਸ਼ੰਭੂ ਬਾਰਡਰ ਤੋਂ ਰਾਹ ਏ ਉਹ ਕੇਵਲ ਚਾਰ ਫੁੱਟ ਖੋਲ੍ਹਣ ਦੀ ਤਿਆਰੀ ਦੇ ਵਿੱਚ ਪ੍ਰਸ਼ਾਸਨ ਜੁੜ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਹੁਣ ਕਿਸੇ ਵਕਤ ਵੀ ਜਿਹੜਾ ਚਾਰ ਫੁੱਟ ਰਾਹ ਏ ਉਹ ਖੁੱਲ ਸਕਦਾ, ਕਿਉਂਕਿ ਲਗਾਤਾਰ ਜਿਹੜੀ ਹਲਚਲ ਹੈ ਉਹ ਸ਼ੰਭੂ ਬਾਰਡਰ ਤੇ ਵੱਧ ਚੁੱਕੀ ਆ, ਕਿਉਂਕਿ ਪਿਛਲੀ ਤੇਰਾਂ ਫਰਵਰੀ ਤੋਂ ਜਿਹੜਾ ਘੱਗਰ ਦਰਿਆ ਦੇ ਉੱਪਰ ਜਿਹੜਾ ਇਹ ਪੂਰਾ ਬੈਰੀਕੇਡ ਕੀਤੀ ਹੋਈ ਹੈ, ਜਿਸ ਦੇ ਵਿੱਚ ਜਿਹੜੇ ਸਰੀਏ ਨੇ ਉਹ ਖੜੇ ਕੀਤੇ ਹੋਏ ਨੇ, ਜਾਂ ਫਿਰ ਜਿਹੜਾ ਸੜਕ ਤੇ ਪੂਰੀ ਕੰਕਰੀਟ ਦੀ ਜਿਹੜੀ ਇੱਕ ਕਹਿ ਦਈਏ ਕਿ ਤਹਿ ਆ ਉਹ ਬਣਾਈ ਗਈ ਆ, ਲੇਅਰ ਬਣਾਈ ਗਈ ਆ, ਚੌੜੀ ਕਹਿ ਦਈਏ ਕਿ ਇੱਕ ਕੰਧ ਬਣਾਈ ਗਈ ਆ। ਹੁਣ ਉਸ ਕੰਧ ਨੂੰ ਚਾਰ ਫੁੱਟ ਤੋੜਿਆ ਜਾਊਗਾ, ਕਿਉਂਕਿ ਕਿਸਾਨਾਂ ਦੇ ਲੰਘਣ ਵਾਸਤੇ ਜਿਹੜਾ ਰਾਹ ਹੈ ਉਹ ਬਣਾਉਣਾ ਜ਼ਰੂਰੀ ਹੋਵੇਗਾ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆ ਚੁੱਕਿਆ। ਪੰਜਾਬ ਅਤੇ ਹਰਿਆਣਾ ਪ੍ਰਸ਼ਾਸਨ ਦੀ ਮੀਟਿੰਗ ਹੋਈ ਆ, ਇਸੇ ਚੀਜ਼ ਤੇ ਵਿਚਾਰ ਚਰਚਾ ਹੋਈ ਹੈ ਕਿ ਰਾਹ ਖੋਲ੍ਹਣਾ ਜਾਂ ਨਹੀਂ। ਉਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਪ੍ਰਸ਼ਾਸਨ ਹੈ ਉਹ ਉੱਥੇ ਹਲਚਲ ਕਰਦਾ ਹੋਇਆ ਨਜ਼ਰ ਆ ਰਿਹਾ। ਲੱਗਦਾ ਕਿ ਛੇ ਤਰੀਕ ਤੱਕ ਜਿਹੜਾ ਰਾਹ ਹੈ ਉਸ ਨੂੰ ਖੋਲ ਦਿੱਤਾ ਜਾਊਗਾ, ਤਾਂ ਜੋ ਜਿਹੜੇ ਕਿਸਾਨ ਨੇ ਜੇਕਰ ਉਹ ਪੈਦਲ ਮਾਰਚ ਕਰਕੇ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਉਹ ਦਿੱਲੀ ਜਾ ਸਕਦੇ ਨੇ। ਕੱਲ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਜੇਕਰ ਕਿਸਾਨ ਪੈਦਲ ਮਾਰਚ ਕਰਕੇ ਆਉਂਦੇ ਆ, ਬਿਨਾਂ ਟਰੈਕਟਰ ਟਰਾਲੀਆਂ ਤੋਂ, ਆਪਣੀਆਂ ਸਵਾਰੀਆਂ ਤੋਂ ਆਉਂਦੇ ਆ, ਤਾਂ ਉਹਨਾਂ ਦਾ ਜਿਹੜਾ ਦਿੱਲੀ ਦੇ ਵਿੱਚ ਸਵਾਗਤ ਕੀਤਾ ਜਾਊਗਾ, ਸੈਂਟਰ ਸਰਕਾਰ ਦੇ ਵੱਲੋਂ ਸਵਾਗਤ ਹੋਊਗਾ। ਉਸ ਚੀਜ਼ ਨੂੰ ਲੈ ਕੇ ਮੰਨਿਆ ਜਾਂਦਾ ਹੈ ਕਿ ਜੇਕਰ ਕਿਸਾਨ ਨੇ ਜਿਹੜੇ ਪੈਦਲ ਮਾਰਚ ਦਾ ਐਲਾਨ ਕਰਦੇ ਨੇ ਤਾਂ ਲੱਗਦਾ ਹੈ ਕਿ ਜਿਹੜਾ ਪ੍ਰਸ਼ਾਸਨ ਵੀ ਉਹਨਾਂ ਦਾ ਸਾਥ ਦੇ ਸਕਦਾ, ਪਰ ਜੇਕਰ ਕਿਸਾਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਜਾਂਦੇ ਨੇ ਤਾਂ ਜਿਹੜਾ ਕਲੈਸ਼ ਆ ਉਹ ਵੱਧ ਸਕਦਾ। ਤੇਰਾਂ ਫਰਵਰੀ ਤੋਂ ਲੈ ਕੇ ਜਿਹੜੀਆਂ ਤੇਈ ਫਰਵਰੀ ਤੱਕ ਘਟਨਾਵਾਂ ਹੋਈਆਂ ਸੀ, ਲਗਾਤਾਰ ਟੀਅਰ ਗੈਸ ਚੱਲੀ ਸੀ। ਇਹ ਪੁਲਿਸ ਵਾਲਿਆਂ ਦੇ ਵੱਲੋਂ ਵੀ ਜਿਹੜਾ ਲਗਾਤਾਰ ਕਿਸਾਨਾਂ ਨੂੰ ਰੋਕਣ ਦੇ ਲਈ ਹਰੇਕ ਯਤਨ ਕੀਤਾ ਜਾ ਰਿਹਾ ਸੀ, ਉਹ ਯਤਨ ਦੁਬਾਰਾ ਹੋ ਸਕਦੇ ਆ। ਦੁਬਾਰਾ ਜਿਹੜਾ ਕਲੈਸ਼ ਹੈ ਉਹ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿੱਚ ਵੱਧ ਸਕਦਾ। ਪਰ ਇਸ ਮੌਕੇ ਦੀ ਵੱਡੀ ਖਬਰ ਇਹ ਹੈ ਕਿ ਹੁਣ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਰਾਹ ਖੋਲ੍ਹਣ ਦੀ ਤਿਆਰੀ ਦੇ ਵਿੱਚ ਹੈ। ਕਿਸੇ ਵਕਤ ਵੀ ਜਿਹੜੀਆਂ ਮਸ਼ੀਨਾਂ ਨੇ ਉਹ ਰਾਹ ਖੋਲ੍ਹਣ ਦੇ ਲਈ ਲੱਗ ਸਕਦੀਆਂ ਨੇ, ਕਿਉਂਕਿ ਪੰਜਾਬ ਅਤੇ ਹਰਿਆਣਾ ਪ੍ਰਸ਼ਾਸਨ ਦੇ ਜਿਹੜੀ ਮੀਟਿੰਗ ਹੋਈ ਆ ਜਿਸ ਦੇ ਵਿੱਚ ਵਿਚਾਰ ਚਰਚਾ ਹੋਈ ਹੈ, ਕਿਉਂਕਿ ਛੇ ਤਰੀਕ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਚਲੋ ਦਾ ਜਿਹੜਾ ਨਾਰਾ ਹੈ ਉਹ ਦਿੱਤਾ ਗਿਆ ਹੈ। ਉਸ ਤੋਂ ਬਾਅਦ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ ਉਹ ਹਰਕਤ ਦੇ ਵਿੱਚ ਦਿਖਾਈ ਦੇ ਰਿਹਾ। ਸਿੱਧੀਆਂ ਤਸਵੀਰਾਂ shambhu border ਤੋਂ।